ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾਵਾਂਗੇ ਆਪਾਂ ਸੂਜੀ ਦਾ ਕੜਾਹ। ਇੱਕ ਕੌਲੀ ਸੂਜੀ ਦੀ ਲਈ, ਇੱਕ ਕੌਲੀ ਘਿਓ ਦੀ, ਇੱਕ ਕੌਲੀ ਡਰਾਈ ਫਰੂਟ ਤੇ ਨਾਰੀਅਲ ਦੇ ਬਰਾਦੇ ਦੀ, ਅੱਧੀ ਕੌਲੀ ਲਈ ਹੈ ਖੋਏ ਦੀ ਆਪਾਂ। ਲਓ ਜੀ, ਘਿਓ ਗਰਮ ਹੋ ਗਿਆ, ਆਪਾਂ ਸੂਜੀ ਪਾ ਦੇਣੀ ਹੁਣ ਇਹਦੇ 'ਚ। ਸੂਜੀ ਨੂੰ ਬਰਾਊਨ ਹੋਣ ਤੱਕ ਪਕਾਵਾਂਗੇ। ਸੂਜੀ ਗਈ ਭੁੱਜ, ਕਲਰ ਹੋ ਗਿਆ ਬਰਾਊਨ ਇਹਦਾ। ਹੁਣ ਆਪਾਂ ਪਾਵਾਂਗੇ ਇਹ 'ਚ ਨਾਰੀਅਲ ਦਾ ਬਰਾਦਾ ਤੇ ਡਰਾਈ ਫਰੂਟ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨਾਂਗੇ। ਹਾਂਜੀ, ਇਹ ਵੀ ਭੁੱਜ ਗਏ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਖੰਡ ਦੀ ਕੌਲੀ, ਪਾਵਾਂਗੇ ਗਰਮ ਪਾਣੀ। ਲਓ ਜੀ, ਕੜਾਹ ਹੋ ਗਿਆ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਆ। ਗੈਸ ਘੱਟ ਕਰ ਲੈਣਾ। ਲਓ ਜੀ, ਸੂਜੀ ਦਾ ਕੜਾਹ ਹੋ ਗਿਆ ਖੋਏ ਵਾਲਾ ਤਿਆਰ। ਵੀਡੀਓ ਕਹੀ ਜਿਹੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।